ਰਾਮ ਬਾਚ ਪਰਸੂਰਾਮ ਸੋ। ਰਾਮ ਨੇ ਪਰਸ਼ੂਰਾਮ ਪ੍ਰਤੀ ਕਿਹਾ। ਸਵਈਆ। ਬੋਲ ਕਹੇ ਸੋ ਸਹੇ, ਦਿਜ ਜੂ ਜੂ ਪੈ, ਫੇਰ ਕਹੇ ਤੇ ਪੈ ਪ੍ਰਾਨ ਖਵਾਇ ਹੋ। ਹੇ ਪੰਡਤ ਜੀ, ਜਿਹੜੇ ਬੋਲ ਤੁਸੀਂ ਕਹੇ ਉਹ ਮੈਂ ਸਹਾਰੇ। ਜੇਕਰ ਫਿਰ ਕੋਈ ਬੋਲ ਕਹੋਗੇ ਤਾਂ ਆਪਣੇ ਪ੍ਰਾਣ ਗਵਾ ਲਓਗੇ। ਬੋਲਤ ਐਂਠ ਕਹਾ ਸਠ ਜਿਉ, ਸਭ ਦਾਤ ਤੁਰਾਏ ਅਬੈ ਘਰ ਜੈਹੋ। ਮੂਰਖ ਵਾਂਗ ਅਕੜ ਕੇ ਕਿਉਂ ਬੋਲਦੇ ਹੋ? ਹੁਣੇ ਸਾਰੇ ਦੰਦ ਭੰਨਵਾ ਕੇ ਘਰ ਨੂੰ ਜਾਓਗੇ। ਧੀਰ ਤਬੈ ਲੈ ਹੈ ਤੁਮ ਕੋ, ਜਦ ਭੀਰ ਪਰੀ ਇਕ ਤੀਰ ਚਲੈ ਹੋ। ਤੁਹਾਨੂੰ ਤਦੇ ਯੋਧਾ ਜਾਣਾਂਗਾ ਜਦੋਂ ਭੀੜ ਪੈਣ ਤੇ ਇੱਕ ਤੀਰ ਵੀ ਚਲਾ ਸਕੋਗੇ। ਬਾਤ ਸੰਭਾਰ ਕਹੋ ਮੁਖ ਤੇ, ਇਨ ਬਾਤਨ ਕੋ ਅਬ ਹੀ ਫਲ ਪੈਹੋ। ਸੰਭਲ ਕੇ ਗੱਲ ਮੂੰਹੋਂ ਆਖੋ, ਕਿਉਂਕਿ ਇਹਨਾਂ ਗੱਲਾਂ ਦਾ ਫਲ ਹੁਣੇ ਹੀ ਪਾ ਲਵੋਗੇ। ਪਰਸੂਰਾਮ ਬਾਚ। ਪਰਸ਼ੂਰਾਮ ਕਹਿਣ ਲੱਗਾ। ਸਵਈਆ। ਤੋ ਤੁਮ ਸਾਚ ਲਖੋ ਮਨ ਮੈਂ, ਪ੍ਰਭ ਜੋ ਤੁਮ ਰਾਮ ਅਵਤਾਰ ਕਹਾਓ। ਮੈਂ ਤਦ ਹੀ ਤੁਹਾਨੂੰ ਮਨ ਵਿੱਚ ਸੱਚਾ ਪ੍ਰਭੂ ਜਾਣਾਂਗਾ ਜੇ ਤੁਸੀਂ ਸੱਚਮੁੱਚ ਹੀ ਰਾਮ ਅਵਤਾਰ ਕਹਾਉਂਦੇ ਹੋ। ਰੁਦਰ ਕੁਵੰਡ ਬਿਹੰਡੀਐ, ਜਿਉ ਕਰ ਤਿਉ ਆਪਣੋ ਬਲ ਮੋਹਿ ਦਿਖਾਓ। ਜਿਸ ਤਰ੍ਹਾਂ ਸ਼ਿਵ ਦਾ ਤੁਸੀਂ ਧਨੁਸ਼ ਤੋੜਿਆ ਹੈ, ਤਿਵੇਂ ਤੁਸੀਂ ਆਪਣਾ ਬਲ ਮੈਨੂੰ ਵੀ ਦਿਖਾਓ। ਤੋ ਹੀ ਗਦਾ ਕਰ ਸਾਰੰਗ ਚੱਕਰ, ਲਤਾ ਭਿਰਗਾ ਕੀ ਉਰ ਮੱਧ ਸੁਹਾਓ। ਤਿਵੇਂ ਹੀ ਹੱਥ ਵਿੱਚ ਗਦਾ, ਸਾਰੰਗ, ਧਨੁਖ ਅਤੇ ਚੱਕਰ ਅਤੇ ਹਿਰਦੇ ਉੱਤੇ ਪਿੰਗੁਲਤਾ ਦੇ ਚਿੰਨ੍ਹ ਨਾਲ ਸੁਸ਼ੋਭਿਤ ਹੋਵੇ। ਮੇਰੋ ਉਤਾਰ ਕੁਵੰਡ ਮਹਾਬਲ, ਲੋਹੂ ਕੋ ਆਜ ਚੜਾਏ ਦਿਖਾਓ। ਹੇ ਮਹਾਬਲੀ, ਮੇਰੇ ਇਸ ਧਨੁਸ਼ ਨੂੰ ਉਤਾਰ ਕੇ ਅੱਜ ਫਿਰ ਚੜਾ ਕੇ ਵਿਖਾਓ। ਕਬ ਬਾਚ। ਕਵੀ ਕਹਿੰਦਾ ਹੈ। ਸਵਈਆ। ਸ੍ਰੀ ਰਘੁਬੀਰ ਸਿਰੋਮਨ ਸੂਰ, ਕੁਵੰਡ ਲਿਓ ਕਰ ਮੈਂ ਹੱਸ ਕੈ। ਜਦੋਂ ਪਰਸ਼ੂਰਾਮ ਨੇ ਇਸ ਤਰ੍ਹਾਂ ਕਿਹਾ, ਤਦੋਂ ਸ਼੍ਰੋਮਣੀ ਸੂਰਮੇ ਸ਼੍ਰੀ ਰਾਮਚੰਦਰ ਨੇ ਹੱਸ ਕੇ ਉਸ ਦਾ ਧਨੁਸ਼ ਹੱਥ ਵਿੱਚ ਫੜ ਲਿਆ। ਲੀ ਚਾਪ ਚਟਾਕ ਚੜਾਏ ਬਲੀ, ਖਟ ਟੂਕ ਕਰਿਓ ਛਿਨ ਮੈਂ ਕਸ ਕੈ।
ਬਲਪੂਰਵਕ ਤੁਰੰਤ ਧਨੁਸ਼ ਨੂੰ ਚੜ੍ਹਾ ਲਿਆ ਅਤੇ ਛਿਨ ਵਿੱਚ ਹੀ ਖਿੱਚ ਕੇ ਉਸ ਦੇ 6 ਟੋਟੇ ਕਰ ਦਿੱਤੇ। ਨਭ ਕੀ ਗਤ ਤਾਹੇ ਹਤੀ, ਸਰ ਸੋ ਅਧ ਬੀਚ ਹੀ ਬਾਤ ਰਹੀ ਬਸ ਕੈ। ਉਸ ਦੀ ਆਕਾਸ਼ ਵਿੱਚ ਪਹੁੰਚਣ ਵਾਲੀ ਚਾਲ ਨੂੰ ਤੀਰ ਨਾਲ ਨਸ਼ਟ ਕਰ ਦਿੱਤਾ ਅਤੇ ਅੱਧ ਵਿਚਾਲੇ ਹੀ ਉਸ ਦੀ ਗੱਲ ਰਹਿ ਗਈ। ਨਾ ਬਸਾਤ ਕਛੂ ਨਟ ਕੇ ਬਟ, ਜਿਉ ਭਵ ਪਾਸ ਨਿਸੰਗ ਰਹੈ ਫਸ ਕੈ। ਨਟ ਦੇ ਜਮੂਰੇ ਵਾਂਗ ਉਸ ਦਾ ਕੁਝ ਜ਼ੋਰ ਨਹੀਂ ਚੱਲਦਾ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਸੰਸਾਰ ਦੀ ਜਨਮ ਮਰਨ ਦੀ ਫਾਹੀ ਵਿੱਚ ਫਸ ਕੇ ਰਹਿ ਗਿਆ ਹੋਵੇ। ਇਤ ਸ਼੍ਰੀ ਰਾਮ ਯੁੱਧ ਜੈਤ। ਇੱਥੇ ਸ਼੍ਰੀ ਰਾਮ ਦੀ ਯੁੱਧ ਵਿੱਚ ਜਿੱਤ ਹੋਈ। ਅਥ ਔਧ ਪ੍ਰਵੇਸ਼ ਕਥਨੰ। ਹੁਣ ਔਧ ਵਿੱਚ ਪ੍ਰਵੇਸ਼ ਦਾ ਕਥਨ। ਸਵਈਆ। ਭੇਟ ਭੁਜਾ ਭਰ ਅੰਕ ਭਲੇ, ਪਰ ਨੈਣ ਦੋਊ ਨਿਰਖੇ ਰਘੁਰਾਈ। ਪਰਸ਼ੁਰਾਮ ਸ਼੍ਰੀ ਰਾਮ ਨੂੰ ਚੰਗੀ ਤਰ੍ਹਾਂ ਜੱਫੀ ਪਾ ਕੇ ਅਤੇ ਗਲੇ ਲਾ ਕੇ ਮਿਲੇ ਅਤੇ ਦੋਹਾਂ ਨੈਣਾਂ ਨਾਲ ਉਹਨਾਂ ਨੂੰ ਵੇਖਿਆ। ਗੂੰਜਤ ਭ੍ਰਿੰਗ ਕਪੋਲਨ ਉੱਪਰ, ਨਾਵ ਲਵੰਗ ਰਹੇ ਲਿਵ ਲਾਈ। ਸ਼੍ਰੀ ਰਾਮ ਦੀਆਂ ਗੱਲ੍ਹਾਂ ਉੱਤੇ ਭੌਰੇ ਗੂੰਜਦੇ ਸਨ। ਟੇਢੀਆਂ ਜ਼ੁਲਫਾਂ ਸੱਪਾਂ ਦੇ ਬੱਚਿਆਂ ਵਾਂਗ ਅੰਗਾਂ ਉੱਤੇ ਮੋਹਿਤ ਹੋ ਰਹੀਆਂ ਸਨ। ਕੰਜ ਕੁਰੰਗ ਕਲਾ ਨਿਧ ਕੇਹਰ, ਕੋਕਲ ਹੇਰ ਹੀਏ ਹਹਿਰਾਈ। ਅੱਖਾਂ ਨੂੰ ਵੇਖ ਕੇ ਕਮਲ, ਅੱਖਾਂ ਨੂੰ ਵੇਖ ਕੇ ਹਿਰਨ, ਮੁਖ ਨੂੰ ਵੇਖ ਕੇ ਚੰਦਰਮਾ, ਲੱਕ ਨੂੰ ਵੇਖ ਕੇ ਸ਼ੇਰ ਅਤੇ ਆਵਾਜ਼ ਨੂੰ ਸੁਣ ਕੇ ਕੋਇਲ ਦਿਲ ਵਿੱਚ ਹੈਰਾਨ ਹੋ ਰਹੀ ਸੀ। ਬਾਲ ਲਖੈ ਛਬ ਖਾਟ ਪਰੈ, ਨਹਿ ਬਾਟ ਚਲੈ ਨਿਰਖੇ ਅਧਿਕਾਈ। ਜੋ ਜਵਾਨ ਇਸਤਰੀਆਂ ਸ਼੍ਰੀ ਰਾਮ ਦੀ ਛਵੀ ਨੂੰ ਵੇਖਦੀਆਂ ਸਨ, ਉਹਨਾਂ ਨੂੰ ਮੰਜੀ ਤੇ ਲੇਟਣਾ ਭੁੱਲ ਜਾਂਦਾ ਸੀ ਅਤੇ ਜੋ ਰਾਹੀ ਵੇਖਦੇ ਸਨ, ਉਹ ਰਸਤੇ ਉੱਤੇ ਚੱਲਣਾ ਉਚਕ ਜਾਂਦੇ ਸਨ। ਸੀ ਰਹੀ ਮੁਰਛਾਏ ਮਨੈ ਰਨ ਰਾਮ ਕਹਾ ਮਨ ਬਾਤ ਤਰੈਂਗੇ। ਸ਼੍ਰੀ ਰਾਮ ਵੱਲੋਂ ਪਰਸ਼ੁਰਾਮ ਦਾ ਧਨੁਸ਼ ਚੜ੍ਹਾਉਣ ਵੇਲੇ ਸੀਤਾ ਮਨ ਵਿੱਚ ਮੂਰਛਿਤ ਹੋਈ ਸੋਚਣ ਲੱਗੀ ਕਿ ਕੀ ਰਾਮ ਜੀ ਮਨ ਵਿੱਚ ਇਸ ਗੱਲ ਨੂੰ ਵਸਾ ਲੈਣਗੇ। ਤੋਰ ਸਰਾਸਨ ਸ਼ੰਕਰ ਕੋ ਜਿਮ ਮੋਹਿ ਬਰਿਓ ਤਿਮ ਔਰ ਬਰੈਂਗੇ। ਕਿ ਜਿਵੇਂ ਸ਼ਿਵ ਧਨੁਸ਼ ਤੋੜ ਕੇ ਮੈਨੂੰ ਵਿਆਹਿਆ ਹੈ, ਤਿਵੇਂ ਇਸ ਦੇ ਧਨੁਸ਼ ਨੂੰ ਤੋੜ ਕੇ ਇੱਕ ਹੋਰ ਨੂੰ ਵਿਆਹ ਲਿਆਉਣਗੇ। ਦੂਸਰ ਵਿਆਹ ਬਧੂ ਅਬ ਹੀ ਮਨ ਤੇ ਮੋਹਿ ਨਾਥ ਵਿਸਾਰ ਡਰੈਂਗੇ।
ਜੇਕਰ ਹੁਣੇ ਹੀ ਇਹਨਾਂ ਨੇ ਦੂਜੀ ਇਸਤਰੀ ਵਿਆਹ ਲਈ ਤਾਂ ਸੁਆਮੀ ਜੀ ਮੈਨੂੰ ਜ਼ਰੂਰ ਹੀ ਮਨ ਤੋਂ ਭੁਲਾ ਦੇਣਗੇ। ਦੇਖਤ ਹੋ ਨਿਜ ਭਾਗ ਭਲੇ, ਬਿਧ ਆਜ ਕਹਾਂ ਇਹ ਠੌਰ ਕਰੈਂਗੀ। ਕੀ ਮੈਂ ਆਪਣੇ ਚੰਗੇ ਭਾਗ ਦੇਖ ਰਹੀ ਹਾਂ? ਪਤਾ ਨਹੀਂ ਅੱਜ ਬ੍ਰਹਮਾ ਇਸ ਥਾਂ ਤੇ ਕੀ ਕਰ ਦੇਵੇਗਾ। ਤੋਹੀ ਲੋ ਰਾਮ ਜਿਤੇ ਦਿਜ ਕੋ, ਆਪਣੇ ਦਲ ਆਏ ਬਜਾਏ ਬਧਾਈ। ਇੰਨੇ ਚਿਰ ਵਿੱਚ ਰਾਮ ਬ੍ਰਾਹਮਣ ਨੂੰ ਜਿੱਤ ਕੇ ਆਪਣੇ ਦਲ ਵਿੱਚ ਆ ਗਏ ਅਤੇ ਵਜੰਤੀਆਂ ਨੇ ਵਧਾਈ ਵਜਾ ਦਿੱਤੀ। ਭਗੁਲ ਲੋਕ ਫਿਰੈ ਸਭ ਹੀ, ਰਣ ਮੋਹ ਲਖ ਰਾਘਵ ਕੀ ਅਧਿਕਾਈ। ਰਣ ਵਿੱਚ ਰਾਮ ਦੀ ਜਿੱਤ ਸੁਣ ਕੇ ਸਾਰੇ ਭਗੌੜੇ ਲੋਕ ਡਰ ਨਾਲ ਇੱਧਰ ਉੱਧਰ ਘੁੰਮਣ ਲੱਗੇ। ਸੀ ਰਹੀ ਰਨ ਰਾਮ ਜਿਤੇ, ਅਵਸੇ ਧਰ ਬਾਤ ਜਬੈ ਸੁਨ ਪਾਈ। ਸੀਤਾ ਆਪਣੇ ਕੋਲ ਰਹੀ ਹੈ ਅਤੇ ਰਣ ਵਿੱਚ ਰਾਮ ਜਿੱਤੇ ਹਨ। ਇਹ ਗੱਲ ਜਦੋਂ ਦਸ਼ਰਥ ਨੇ ਸੁਣੀ, ਫੁੱਲ ਗਇਓ ਅਤ ਹੀ ਮਨ ਮੈਂ, ਧਨ ਕੇ ਕਨ ਕੀ ਬਰਖਾ ਬਰਖਾਈ। ਤਾਂ ਮਨ ਵਿੱਚ ਬਹੁਤ ਪ੍ਰਸੰਨ ਹੋਇਆ ਅਤੇ ਧਨ ਦਾ ਬੱਦਲ ਬਣ ਕੇ ਮੀਂਹ ਵਸਾ ਦਿੱਤਾ। ਬੰਧਨ ਵਾਰ ਬਦੀ ਸਭ ਹੀ, ਦਰ ਚੰਦਨ ਸੋ ਛਿਰਕੇ ਗ੍ਰਹਿ ਸਾਰੇ। ਸਾਰਿਆਂ ਘਰਾਂ ਦੇ ਬੂਹਿਆਂ ਉੱਤੇ ਬੰਧਨਵਾਰ ਬੰਨੀਆਂ ਗਈਆਂ, ਚੰਦਨ ਨਾਲ ਸਾਰੇ ਘਰ ਛਿੜਕੇ ਗਏ। ਕੇਸਰ ਡਾਰ ਬਰਾਤਨ ਪੈ, ਸਭ ਹੀ ਜਨ ਹੋਏ ਪੁਰਹੂਤ ਪਧਾਰੇ। ਕੇਸਰ ਘੋਲ ਕੇ ਜੀਆਂ ਉੱਪਰ ਪਾਇਆ ਗਿਆ, ਸਾਰੇ ਹੀ ਵਿਅਕਤੀ ਇੰਦਰ ਵਾਂਗੂ ਸੱਜ ਕੇ ਤੁਰੇ। ਬਾਜਤ ਤਾਲ ਮੁਚੰਗ ਪਖਾਵਜ, ਨਾਚਤ ਕੋਟਨ ਕੋਟ ਅਖਾਰੇ। ਤਾਲ ਮਿਰਦੰਗ ਪਖਾਵਜ ਆਦਿ ਵਾਜੇ ਵੱਜ ਰਹੇ ਸਨ ਅਤੇ ਕੋਟਾਨ ਕੋਟ ਨਾਚ ਗਾਣੇ ਦੇ ਅਖਾੜੇ ਬਣੇ ਹੋਏ ਸਨ। ਆਨ ਮਿਲੇ ਸਭ ਹੀ ਅਗੁਆ, ਸੁਤ ਕੋ ਪਿਤ ਲੈ ਪੁਰ ਔਧ ਸਿਧਾਰੇ। ਪੇਸ਼ਵਾਈ ਲਈ ਸਭ ਲੋਕ ਅੱਗੇ ਆ ਕੇ ਮਿਲੇ ਅਤੇ ਪੁੱਤਰ ਨੂੰ ਲੈ ਕੇ ਪਿਤਾ ਅਯੋਧਿਆ ਨਗਰ ਨੂੰ ਚਲੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।